ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Gora Palasour। ਇੱਕ ਗੀਤ ਸੁਣੋ, ਸੱਚੀਆਂ ਗੱਲਾਂ ਕੁਝ, ਤੇ ਸ਼ੇਅਰ ਜ਼ਰੂਰ ਕਰਨਾ। ਹੋਏ ਆਪਣੇ ਹੀ ਖੂਨ ਪਿੱਛੇ ਆਪਣਾ ਹੀ ਮਰਦਾ, ਹੋ ਮਾਂ ਤੋਂ ਵੱਧ ਪੁੱਤ ਨਾਲ ਮੋਹ ਨਹੀਂ ਕੋਈ ਕਰਦਾ। ਹੋ ਜ਼ਿਕਰ ਹਮੇਸ਼ਾ ਹੁੰਦੇ ਰਹਿੰਦੇ ਨੇ ਦਲੇਰਾਂ ਦੇ, ਪਿੰਜਰੇ 'ਚ ਬੰਦ ਟੌਰ ਘਟਦੇ ਨਹੀਂ ਸ਼ੇਰਾਂ ਦੇ। ਸਿਆਸਤਾਂ ਦੀ ਭੁੱਖ ਜਿਹਨੂੰ ਸੇਵਾ ਕਿੱਦਾਂ ਕਰ ਜੂ, ਨੂੰਹ ਦੀ ਜਗ੍ਹਾ ਆਪਣੀ ਹੀ ਧੀ ਕਿੱਦਾਂ ਸੜ ਜੂ। ਹੋ ਰੱਬਾ ਤੇਰਾ ਨਾਮ ਅੱਜ ਵਿਕਦਾ ਦੁਕਾਨਾਂ ਤੇ, ਭਾਈ ਭਾਈ ਨੂੰ ਹੀ ਮਾਰੇ ਬਸ ਮਸਲੇ ਮਕਾਨਾਂ ਦੇ। ਭਾਈ ਭਾਈ ਨੂੰ ਹੀ ਮਾਰੇ ਬਸ ਮਸਲੇ ਮਕਾਨਾਂ ਦੇ। ਬੇਬੇ ਬਾਪੂ ਬਹੁਤਿਆਂ ਹਵੇਲੀਆਂ ਤੇ ਘੱਲ ਤੇ, ਹੋ ਕਈ ਨੇ ਵਿਚਾਰੇ ਜਿਨ੍ਹਾਂ ਆਸ਼ਰਮ ਮੱਲ ਲਏ। ਹੋ ਰੰਗਦਾਰ ਚੁੰਨੀਆਂ ਤੇ ਚਿੱਟਾ ਰੰਗ ਛਾ ਗਿਆ, ਹੋ ਕਾਕਾ 90 ਲੱਖ ਖੌਰੇ ਕਿਹੜੀ ਖੂੰਜੇ ਲਾ ਗਿਆ। ਅੱਕ ਕੇ ਹਾਲਾਤਾਂ ਹੱਥੋਂ ਅੱਤਵਾਦੀ ਹੋ ਗਿਆ, ਹੋ ਮਾਂ ਚੰਦਰੀ ਨੂੰ ਪੁੱਛੋ ਜਿਹਦਾ ਤਾਰਾ ਕਿਤੇ ਖੋ ਗਿਆ। ਹੋ ਕਰਜ਼ੇ ਤੋਂ ਤੰਗ ਆ ਕੇ ਬਾਪੂ ਰੱਸਾ ਚੁੰਮਿਆ, ਕਿੰਨੇ ਪਰਿਵਾਰਾਂ ਅੱਜ ਆਟਾ ਨਹੀਂ ਗੁੰਨਿਆ। ਹੋ ਗੋਰੇ ਕਰੇ ਨਾ ਤਰੱਕੀ ਪਿੰਡ ਧੜੇ ਜਿੱਥੇ ਹੁੰਦੇ ਨੇ, ਹੋ ਗੋਰੇ ਕਰੇ ਨਾ ਤਰੱਕੀ ਪਿੰਡ ਧੜੇ ਜਿੱਥੇ ਹੁੰਦੇ ਨੇ। ਸਰਪੰਚੀ ਲਈ ਪੰਜ ਸੱਤ ਖੜੇ ਜਿੱਥੇ ਹੁੰਦੇ ਨੇ। ਹੋ ਪਲਾਸੌਰੀਆ ਬੇਗਾਨਾ ਕਦੇ ਨਸ਼ੇ ਉੱਤੇ ਲਾਉਂਦਾ ਨਹੀਂ, ਹੋ ਪਲਾਸੌਰੀਆ ਬੇਗਾਨਾ ਕੋਈ ਨਸ਼ੇ ਉੱਤੇ ਲਾਉਂਦਾ ਨਹੀਂ। ਹੋ ਜਿੰਨਾ ਚਿਰ ਅੰਦਰੋਂ ਇਹ ਦਿਲ ਭੈੜਾ ਚਾਹੁੰਦਾ ਨਹੀਂ। ਹੋ ਡੱਬਿਆਂ ਦੇ ਡੌਲੇ ਨਾ ਮੈਦਾਨਾਂ ਵਿੱਚ ਵੜਦੇ, ਹੋ ਡੱਬਿਆਂ ਦੇ ਡੌਲੇ ਨਾ ਮੈਦਾਨਾਂ ਵਿੱਚ ਵੜਦੇ, ਨਾ ਕਾਗਜ਼ੀ ਜਹਾਜ਼ ਅਸਮਾਨਾਂ ਉੱਤੇ ਚੜ੍ਹਦੇ, ਨਾ ਕਾਗਜ਼ੀ ਜਹਾਜ਼ ਅਸਮਾਨਾਂ ਉੱਤੇ ਚੜ੍ਹਦੇ।